ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੀਬੀ ਭਾਨੀ ਜੀ ਨੂੰ ਤਿੰਨ ਭੱਬੇ ਦੱਸੇ ਸੀ ਨਾ, ਭੱਬਾ ਭਲਾ, ਭੱਬਾ ਭੁੱਲੀ ਤੇ ਭੱਬਾ ਭਾਣਾ, ਵੀ ਹਰ ਵਕਤ ਭਲਾ ਮੰਗਣਾ, ਗਲਤੀ ਹੋ ਜਾਵੇ ਭੁੱਲ ਬਖਸ਼ਾਉਣੀ, ਖਿਮਾ ਮੰਗਣੀ ਤੇ ਹਰ ਵੇਲੇ ਭਾਣਾ ਮੰਨਣਾ, ਹੁਕਮ ਮੰਨਣਾ ਤੇ ਗੁਰੂ ਪਿਆਰਿਓ ਤੇ ਭਲਾ ਮੰਗਦੇ ਰਹਿਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਬੀਬੀ ਭਾਨੀ ਜੀ ਨੂੰ ਵੀ ਆਖੇ ਸੀ ਤਿੰਨ ਭੱਬੇ। ਬੀਬੀ ਭਾਨੀ ਜੀ ਨੇ ਆਪਣੇ ਜੀਵਨ ਦਾ ਸ਼ਿੰਗਾਰ ਬਣਾ ਕੇ ਰੱਖੇ, ਗਹਿਣਾ ਬਣਾ ਕੇ ਰੱਖੇ ਤੇ ਉਹ ਤਿੰਨ ਭੱਬੇ ਜੇ ਅਸੀਂ ਆਪਣੇ ਜੀਵਨ ਦਾ ਗਹਿਣਾ ਬਣਾ ਲਵਾਂਗੇ ਤਾਂ ਅਸੀਂ ਤਰ ਜਾਵਾਂਗੇ। ਅਸੀਂ ਭੱਬਾ ਭਲਾ ਕਰੀਏ, ਸਾਡਾ ਭਲਾ ਆਪਣੇ ਆਪ ਹੋ ਜਾਏਗਾ। ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਭਾਣਾ ਮੰਨੀਏ ਤੇ ਗੁਰੂ ਪਿਆਰਿਓ ਆਪੇ ਹੀ ਬਖਸ਼ਿਸ਼ ਹੋ ਜਾਏਗੀ। ਅਸੀਂ ਵੀ ਭੁੱਲ ਮੰਗੀਏ, ਜੇ ਗਲਤੀ ਹੋ ਜਾਵੇ ਤਾਂ ਅਸੀਂ ਵੀ ਬਖਸ਼ੇ ਜਾਵਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਜਿੰਨੀਆਂ ਵੀ ਸੰਗਤਾਂ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਭਨਾਂ ਸੰਗਤਾਂ ਦਾ ਸਤਿਗੁਰ ਸੱਚੇ ਪਾਤਸ਼ਾਹ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ਣ, ਹਰ ਵੇਲੇ ਭਜਨ ਬੰਦਗੀ ਦਾ ਪ੍ਰਵਾਸ ਕਰਨ ਗੁਰੂ ਪਾਤਸ਼ਾਹ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ।